ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ ਹੈਰਾਨ ਕਰਨ ਵਾਲੀਆਂ ਨੇ। ਇੱਕ ਗਰੀਬ ਰਿਕਸ਼ਾ ਚਾਲਕ ਨੂੰ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ। ਦੱਸ ਦਈਏ ਕਿ ਇਹ ਬੇਰਹਿਮੀ ਭਰੀਆਂ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ ਲੁਧਿਆਣੇ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਇੱਕ ਗਰੀਬ ਰਿਕਸ਼ਾ ਚਾਲਕ ਦਾ ਪੱਥਰ ਮਾਰ-ਮਾਰ ਕੇ ਬੁਰੀ ਤਰ੍ਹਾਂ ਕਤਲ ਕਰ ਦਿੱਤਾ ਜਾਂਦਾ ਹੈ। ਜਿਸ ਦੁਕਾਨ ਦਾ ਦੇ ਸਾਹਮਣੇ ਇਸ ਦਾ ਕਤਲ ਕੀਤਾ ਜਾਂਦਾ ਹੈ, ਜਦੋਂ ਉਸ ਦੁਕਾਨ ਦੇ ਮਾਲਕ ਨੂੰ ਸਥਾਨਕ ਲੋਕਾਂ ਵੱਲੋਂ ਫੋਨ ਕੀਤਾ ਜਾਂਦਾ ਹੈ ਕਿ ਉਸ ਦੀ ਦੁਕਾਨ ਦੇ ਬਾਹਰ ਕਿਸੇ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ, ਤਾਂ ਉਹ ਮੌਕੇ ਤੇ ਆ ਕੇ ਦੇਖਦਾ ਹੈ। ਉਸ ਦਾ ਇਹ ਵੀ ਕਹਿਣਾ ਹੈ ਕਿ ਉਹ ਇਸ ਈ ਜਿਹੜਾ ਰਿਕਸ਼ਾ ਚਾਲਕ ਹੈ ਉਸ ਨੂੰ ਨਹੀਂ ਜਾਣਦਾ, ਪਹਿਲਾਂ ਉਸਨੇ ਇਸ ਨੂੰ ਕਦੇ ਨਹੀਂ ਦੇਖਿਆ, ਪਰ ਜਦੋਂ ਉਸ ਦੇ ਵੱਲੋਂ ਅੱਜ ਦੇਖਿਆ ਗਿਆ ਕਿ ਉਸਦੀ ਦੁਕਾਨ ਦੇ ਸਾਹਮਣੇ ਇਸ ਦਾ ਕਤਲ ਕਰ ਦਿੱਤਾ ਗਿਆ, ਤਾਂ ਉਸਨੇ ਮੌਕੇ ਤੇ ਪੁਲਿਸ ਨੂੰ ਸੂਚਿਤ ਕੀਤਾ ਪੂਰੀ ਘਟਨਾ ਬਾਰੇ। ਮੌਕੇ ਤੇ ਪਹੁੰਚੀ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਉਸਨਾਂ ਵੱਲੋਂ ਪੂਰੀ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ। ਹਾਲਾਂਕਿ ਮ੍ਰਿਤਕ ਵਿਅਕਤੀ ਦੇ ਕੋਲੋਂ ਕੋਈ ਵੀ ਸ਼ਨਾਖਤੀ ਕਾਰਡ ਨਹੀਂ ਮਿਲਿਆ, ਪਰ ਉਹਨਾਂ ਦਾ ਕਹਿਣਾ ਹੈ ਕਿ ਇਸ ਦੇ ਹਾਲਾਤ ਦੇਖ ਕੇ ਲੱਗਦਾ ਹੈ ਕਿ ਸਿਰ ਦੇ ਵਿੱਚ ਬੁਰੀ ਤਰ੍ਹਾਂ ਪੱਥਰ ਮਾਰ-ਮਾਰ ਕੇ ਇਸ ਨੂੰ ਮਾਰ ਮੁਕਾ ਦਿੱਤਾ ਗਿਆ, ਇਸ ਦਾ ਕਤਲ ਕਰ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਇਸ ਕੋਲੋਂ ਇੱਕ ਫੋਨ ਅ, ਜ਼ਰੂਰ ਮਿਲਿਆ ਹੈ, ਜਿਸ ਨੂੰ ਟਰੇਸ ਕੀਤਾ ਜਾ ਰਿਹਾ ਹੈ, ਜਿਸ ਦੇ ਆਧਾਰ ਤੇ ਇਸ ਦੀ ਪਹਿਚਾਣ ਕੀਤੀ ਜਾਵੇਗੀ। ਉਹਨਾਂ ਦਾ ਕਹਿ- ਅਮ, ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਇਸ ਦੀ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ ਤੇ ਅਗਲੇਰੀ ਜਾਂਚ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਦੇ ਆਧਾਰ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਮੇਰਾ ਹਰਵਿੰਦਰਪਾਲ ਸਿੰਘ।
ਹਰਵਿੰਦਰ ਸਿੰਘ, ਕੀ ਦ- ਦੁਕਾਨ ਤੁਹਾਡੀ ਹੈ?
ਹਾਂਜੀ।
ਤੇ ਕੀ ਮੈਟਰ ਕੀ ਹੋਇਆ ਸੀ ਪੂਰਾ ਇਹ?
ਮੈਂ ਤਾਂ ਸਵੇਰੇ ਨੌਂ ਵਜੇ ਅਠਾਈ ਮਿੰਟ ਤੇ ਫੋਨ ਆਇਆ ਜੀ ਕਿਸੇ ਦਾ, ਉਹ ਨੰਬਰ ਮੇਰੇ ਕੋਲ ਨੋਟ ਹੈ, ਵੀ ਤੁਹਾਡੇ ਦੁਕਾਨ ਦੇ ਬਾਹਰ ਆ, ਮਤਲਬ ਇਸ ਤਰ੍ਹਾਂ ਕੋਈ ਬੰਦਾ ਮਰਿਆ ਪਿਆ।
ਹਾਂ।
ਇਹ ਕੰਮ ਕਰਦਾ ਸੀ ਤੁਹਾਡੇ ਕੋਲ?
ਨਹੀਂ ਜੀ ਨਹੀਂ, ਇੱਕ ਨਾਮ ਨਾਰਮਲ, ਮੈਂ ਤਾਂ ਸਾਡੇ ਕੋਲ ਤਾਂ ਮੈਂ ਕਦੀ ਦੇਖਿਆ ਵੀ ਨਹੀਂ।
ਪ੍ਰਵਾਸੀ ਹੈ ਕਿ ਪੰਜਾਬੀ ਹੈ?
ਇਹ ਆਹ ਸਾਹਮਣੇ ਹੈ ਜੀ, ਮੈਂ ਤਾਂ ਇਹ ਹੁਣ ਮੈਂ ਨਹੀਂ ਜਾਣਦਾ ਇਹ ਪ੍ਰਵਾਸੀ ਕਿ ਪੰਜਾਬੀ, ਕਿਉਂਕਿ ਮੈਂ ਸਾਢੇ ਸੱਤ ਪੌਣੇ ਅੱਠ ਵਜੇ ਦੁਕਾਨ ਤੋਂ ਚਲਾ ਜਾਂਦਾ ਸ਼ਾਮ ਨੂੰ ਬੰਦ ਕਰਕੇ, ਰੇਡੀ ਰੂਟੀਨ ਵਰਕ ਹੈ ਮੇਰਾ, ਔਰ ਸਵੇਰੇ ਸਾਢੇ ਨੌ ਪੌਣੇ ਦਸ ਵਜੇ ਦੁਕਾਨ ਆ ਕੇ ਖੋਲ੍ਹਦਾ।
ਹਾਂਜੀ।
ਕਦੀ ਪਹਿਲਾਂ ਦੇਖਿਆ ਵੀ ਯਾਰ ਰਕਸ਼ੇ ਤੇ ਇੱਥੇ ਖੜਾ ਹੁੰਦਾ?
ਨਹੀਂ ਜੀ ਨਹੀਂ, ਨਹੀਂ ਮੈਂ ਨਹੀਂ।
ਲੱਗਦਾ ਵੀ ਇਹ ਬਾਰਿਸ਼ ਦੇ ਕਾਰਨ ਇੱਥੇ ਵੀ ਆਰਾਮ ਕਰਨ ਵਾਸਤੇ ਪੈ ਗਿਆ।
ਹੋ ਸਕਦਾ ਜੀ ਕਿ ਆਇਆ ਹੋਵੇ, ਕਿਉਂਕਿ ਮੌਸਮ ਇਹੋ ਜਿਹਾ ਸੀਗਾ, ਹੁਣ ਇਸ ਬਾਰੇ ਆਪਾਂ ਨਹੀਂ ਨਾ ਕਹਿ ਸਕਦੇ ਕੁਛ, ਇਸੇ ਕਰਕੇ ਹੋ ਸਕਦਾ ਆਇਆ ਹੋਵੇਗਾ ਕਿਉਂਕਿ ਮੌਸਮ ਦੇ ਹਿਸਾਬ ਨਾਲ।
ਉਹ ਦੁਕਾਨ ਦੇ ਵਿੱਚ ਬੈਗ ਪਿਆ, ਬੈਗ ਚੋਂ ਕੱਢ ਲਓ।
ਕੀ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਹਰਵਿੰਦਰਪਾਲ ਸਿੰਘ।
ਪਰਲੀ ਦੁਕਾਨ 'ਚ, ਪਰਲੀ ਦੁਕਾਨ 'ਚ।
ਕਿੱਥੇ ਦੁਕਾਨ, ਕਿਹੜੀ ਰੋਡ ਤੇ?
हाँ।
ਇਹੀ ਹੈ ਭਾਰਤ ਨਗਰ।
ਧੰਨਵਾਦ।
ਉੱਥੇ ਇਸ ਮੌਕੇ ਤੇ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਇਹ ਜਿਹੜਾ ਰਿਕਸ਼ਾ ਚਾਲਕ ਸੀ ਉਹ ਉੱਥੇ ਨਹੀਂ ਰਹਿੰਦਾ ਸੀ, ਪਰ ਕਦੇ-ਕਦੇ ਮ- ਮੀਂਹ ਦੇ ਮੌਸਮ ਵਿੱਚ ਉੱਥੇ ਆਪਣਾ ਕੰਮ ਕਰਨ ਜ਼ਰੂਰ ਆਉਂਦਾ ਸੀ, ਰਿਕਸ਼ਾ ਚਲਾਉਣ ਆਉਂਦਾ ਸੀ, ਪਰ ਅ, ਜਿਸ ਤਰੀਕੇ ਨਾਲ ਇਸ ਦਾ ਕਤਲ ਕਰ ਦਿੱਤਾ ਗਿਆ ਹੈ ਉਹ ਬਹੁਤ ਹੈਰਾਨ ਕਰਨ ਵਾਲਾ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹ ਇਸ ਵਿਅਕਤੀ ਨੂੰ ਨਹੀਂ ਜਾਣਦੇ, ਪਰ ਇਸ ਵਿਅਕਤੀ ਨੂੰ ਇਨਸਾਫ ਜ਼ਰੂਰ ਮਿਲਣਾ ਚਾਹੀਦਾ ਹੈ। ਇਸ ਵਿਅਕਤੀ ਦੇ ਕਤਲ ਦੇ ਕਾਰਨਾਂ ਦਾ ਜ਼ਰੂਰ ਪੁਲਿਸ ਨੂੰ ਪਤਾ ਲਗਾਉਣਾ ਚਾਹੀਦਾ ਹੈ, ਤਾਂ ਜੋ ਆਮ ਲੋਕ ਵੀ ਉੱਥੋਂ ਸੁਚੇਤ ਹੋ ਜਾਣ।
समर बहादुर।
समझ ये रिक्शे वाला है, इसी मार्केट में रहता था?
नहीं, इस मार्केट में नहीं रहता, मतलब कभी कभी आता था, बरसात होती थी तब।
अच्छा, बरसात में आता था।
हम्म।
ए, कहाँ का रहने वाला है, जानते हो?
नहीं।
ਭਾਈ ਮੈਡਮ, ਇੱਕ ਮੈਟਰ ਸਾਹਮਣੇ ਕੋਈ ਨਜ਼ਰ ਆਇਆ ਕਤਲ ਦਾ, ਕੀ ਮੈਟਰ ਕੀ ਹੈ ਪੂਰਾ ਜੀ?
ਹਾਂਜੀ ਮੈਮ, ਕੀ ਹੋਇਆ?
ਇਹ ਡਿਵੀਜ਼ਨ ਨੰਬਰ ਪੰਜ ਦਾ ਏਰੀਆ ਜੀ, ਭਾਰਤ ਨਗਰ ਚੌਂਕ ਤੋਂ ਖੱਬੇ ਪਾਸੇ ਜਾ ਕੇ ਸਰਦਾਰ ਟਿੰਬਰਸ ਦੀ ਸ਼ਾਪ ਆ। ਇਹ ਜਿਹੜਾ ਮਰਡਰ ਹੋਇਆ ਜੀ, ਇਹ ਇੱਕ ਰਿਕਸ਼ਾ ਚਾਲਕ ਆ। ਰਿਕਸ਼ਾ ਚਾਲਕ ਦੀ ਸਕਫਲ ਹੋਈ ਲੱਗਦੀ ਹੈ ਜੀ ਕਿਸੇ ਦੇ ਨਾਲ, ਉਹਦੇ ਸਿਰ ਤੇ ਸੱਟ ਲੱਗੀ ਹੋਈ ਆ। ਫੋਨ ਸਾਨੂੰ ਉਹਦਾ ਮਿਲ ਗਿਆ ਤੇ ਬਾਕੀ ਜਿਹੜੀਆਂ ਹੈਗੀਆਂ ਪ੍ਰਾਈਮ ਫੇਸ਼ੀਆ ਜੋ ਵੀ ਸਾਨੂੰ ਐਵੀਡੈਂਸ ਮਿਲੀਆਂ ਨੇ, ਉਹਨੂੰ ਲੈ ਕੇ ਅਸੀਂ ਤਫਤੀਸ਼ ਸ਼ੁਰੂ ਕਰ ਦਿੱਤੀ ਆ। ਏਸੀਪੀ ਸਾਹਿਬ ਮੌਕੇ ਤੇ ਨੇ, ਐਸਐਚਓ ਸਾਹਿਬ ਡਿਵੀਜ਼ਨ ਨੰਬਰ ਪੰਜ ਮੌਕੇ ਤੇ ਹਾਜ਼ਰ ਨੇ।
ਕਤਲ ਕਿਹਦੇ ਨਾਲ ਹੋਇਆ ਮੈਡਮ?
ਪੱਥਰ ਆ ਜੀ, ਬਹੁਤ ਭਾਰਾ ਪੱਥਰ, ਮੇਰੇ ਖਿਆਲ ਪੱਥਰ ਹੀ ਮਾਰਿਆ ਹੋਇਆ ਸਿਰ ਤੇ, ਪੱਥਰ ਤੇ ਬਲੱਡ ਲੱਗਿਆ ਹੋਇਆ ਜੀ।
ਖੋਹ ਖੂਹ ਦੀ ਮਨਸ਼ਾ ਸੀਗੀ ਉਹਨਾਂ ਦੀ?
ਤੇ ਲੱਗਦਾ ਇਹ ਵੀ
ਨਹੀਂ, ਉਹ ਚੈੱਕ ਕਰਦੇ ਆ ਜੀ ਹੁਣ, ਜੋ ਵੀ ਸਾਨੂੰ ਮੌਕੇ ਤੋਂ ਤੋਂ ਐਵੀਡੈਂਸ ਮਿਲਦੀ ਆ, ਉਹਦੇ ਮੁਤਾਬਕ ਅਸੀਂ ਫਿਰ ਤਫਤੀਸ਼ ਕਰਦੇ ਆ।
ਤੇ ਮੈਡਮ ਲੱਗ ਰਿਹਾ ਇਹ ਪ੍ਰਵਾਸੀ ਹੈ ਕਿ ਪੰਜਾਬੀ ਲੱਗ ਰਿਹਾ ਹੈ?
ਕੋਈ ਆਈਡੀ ਪ੍ਰੂਫ ਵਗੈਰਾ ਮਿਲੇ?
ਦੇ ਦੇਖੋ, ਇਹਦੀ ਆਈਡੀ ਪ੍ਰੂਫ ਤਾਂ ਸਾਨੂੰ ਕੋਈ ਨਹੀਂ ਮਿਲਿਆ ਹਜੇ, ਲੇਕਿਨ ਸ਼ਕਲ ਤੋਂ ਦੇਖਣ ਨੂੰ ਪੰਜਾਬੀ ਲੱਗਦਾ ਆ। ਬਾਕੀ ਅਸੀਂ ਫੋਨ ਵਗੈਰਾ ਮਿਲ ਗਿਆ, ਅਸੀਂ ਟਰੇਸ ਕਰਦੇ ਆ।
ਇਹ ਜਿਹੜੀ ਦੁਕਾਨ ਦੇ ਬਾਹਰ ਮਿਲਿਆ, ਉੱਥੇ ਹੀ ਕੰਮ ਕਰਦਾ ਸੀਗਾ ਜੀ?
ਨਹੀਂ, ਉੱਥੇ ਕੰਮ ਨਹੀਂ ਕਰਦਾ ਸੀ, ਰਿਕਸ਼ਾ ਚਲਾਉਂਦਾ ਸੀ। ਰਿਕਸ਼ਾ ਚਲਾ ਕੇ ਇੱਥੇ ਸਿਰਫ ਆ ਕੇ ਸੌਂਦਾ ਸੀ। ਆਪਣਾ ਉਹਦਾ ਰਿਕਸ਼ਾ ਪਿਆ, ਬਿਸਤਰਾ ਲੱਗਿਆ ਹੋਇਆ, ਪ੍ਰੋਪਰ ਸੁੱਤਾ ਪਿਆ ਸੀ। ਉਹ ਹੋ ਸਕਦਾ ਉਦੋਂ ਸੌਣ ਲੱਗਿਆ ਹੋਵੇ, ਕਿਉਂਕਿ ਸੀਟ ਰਿਕਸ਼ਾ ਤੋਂ ਲਾਹ ਕੇ ਰੱਖੀ ਹੋਈ ਆ। ਉਦੋਂ ਕਿਸੇ ਨਾਲ ਸਕਫਲ ਹੋਈ ਆ ਤੇ ਉਹ ਅਸੀਂ ਤਫਤੀਸ਼ ਕਰਦੇ ਆ ਅੱਗੇ।
ਠੀਕ ਹੈ।
Thank you.